ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਸਭ ਤੋਂ ਪਹਿਲੇ ਸਕੂਲ ਦੇ ਵਿੱਚ, ਤੇ ਜੋ ਕਿ ਗੁਰਦੁਆਰਾ ਚਾਹੁੰਟਾ ਸਾਹਿਬ ਦੇ ਵਿੱਚ ਹੀ ਬਣਿਆ ਹੋਇਆ ਸਕੂਲ। ਉੱਥੇ ਆਪਾਂ ਆਪਣੀਆਂ ਪਹਿਲੀਆਂ ਦੋ ਕਲਾਸਾਂ ਪੜ੍ਹੀਆਂ ਨੇਗੀਆਂ। ਤੇ ਸਾਡੇ ਨੇੜੇ ਤੇੜੇ ਦੇ ਜਿੰਨਾ ਵੀ ਸਟੂਡੈਂਟ ਨੇ ਜਾਂ ਬਹੁਤ ਜਵਾਕ ਮਤਲਬ ਉੱਥੇ ਪੜ੍ਹੇ ਹੋਏ ਨੇਗੇ। ਤੇ ਇੱਕ ਵੀਰ ਦਾ ਕਮੈਂਟ ਵੀ ਆਇਆ ਸੀ, ਕਹਿੰਦਾ ਕਿ ਇੱਕ ਦਿਨ ਚਾਹੁੰਟਾ ਸਾਹਿਬ ਸਕੂਲ ਦੀ ਵੀਡੀਓ ਬਣਾ ਕੇ ਪਾਇਓ, ਤੇ ਉਹਦੀ ਡਿਮਾਂਡ ਤੇ ਅੱਜ ਆਪਾਂ ਇਹ ਵੀਡੀਓ ਪਾ ਰਹੇ ਹਾਂ ਜੀ। ਮਿਲਦੇ ਹਾਂ ਆਪਾਂ ਸਕੂਲ ਦੇ ਵਿੱਚ, ਚਲੋ ਆ ਜਾਓ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਚਾਹੁੰਟਾ ਸਾਹਿਬ ਤੇ ਇਹ ਆ ਗਿਆ ਜੀ ਮੇਰਾ ਪਹਿਲਾ ਸਕੂਲ। ਤੇ ਜਿੱਥੇ ਆਹ ਤੁਸੀਂ ਕਮਰੇ ਦੇਖ ਰਹੇ ਹੋਗੇ, ਇਹ ਹੁਣ ਬਣੇ ਨੇ, ਮਤਲਬ ਇੱਥੇ ਪਹਿਲਾਂ ਪੁਰਾਣੇ ਕਮਰੇ ਹੁੰਦੇ ਸੀ, ਇੱਥੇ ਹੁੰਦੀਆਂ ਸੀ ਸਾਡੀਆਂ ਕਲਾਸਾਂ। ਤੇ ਇਹ ਆਹ ਥਾਂ ਦੇ ਵਿੱਚੋਂ ਮੈਨੂੰ ਪ੍ਰੋਪਰ ਯਾਦ ਨਹੀਂ, ਬਟ ਮੇਰੀ ਨਰਸਰੀ ਕਲਾਸ ਇੱਥੇ ਜੇ ਹੁੰਦੀ ਸੀ ਇੱਥੋਂ ਕਿਤੇ। ਤੇ ਪਹਿਲੀਆਂ ਪੰਜ ਕਲਾਸਾਂ ਮੇਬੀ ਬਹਿੰਦੀਆਂ ਹੁੰਦੀਆਂ ਸੀ ਇੱਥੇ, ਤੇ ਉਸ ਤੋਂ ਬਾਅਦ ਬਾਕੀ ਕਲਾਸਾਂ ਇਹ ਦਰਬਾਰ ਸਾਹਿਬ ਦੇ ਵਿੱਚ ਬਹਿੰਦੀਆਂ ਸੀ। ਪਹਿਲਾਂ ਇਹ ਓਪਨ ਹੁੰਦਾ ਸੀ, ਆਹ ਖਿੜਕੀਆਂ ਵਗੈਰਾ ਹੁਣ ਲੱਗੀਆਂ ਨੇ ਉਰੇ। ਇੱਥੇ ਪਹਿਲਾਂ ਇਸ ਤਰ੍ਹਾਂ ਹੀ ਕਲਾਸਾਂ ਲੱਗਦੀਆਂ ਸੀ ਓਪਨਲੀ, ਇੱਕ ਉਹ ਖੂੰਜੇ 'ਚ, ਇੱਕ ਇੱਥੇ, ਇੱਕ ਉੱਥੇ, ਇਸ ਤਰ੍ਹਾਂ ਲੱਗਦੀਆਂ ਹੁੰਦੀਆਂ ਸੀਗੀਆਂ। ਤੇ ਓਪਨ ਹੁੰਦਾ ਸੀ ਸਾਰਾ, ਵਿੰਡੋਆਂ ਵਗੈਰਾ ਇਹ ਹੁਣ ਲੱਗੀਆਂ ਨੇ ਸਾਰੀਆਂ। ਇਹ ਜਸਟ ਵੀ ਇੱਕ ਕਹਿ ਦਈਏ ਆਪਾਂ ਵੀ ਬਣਾ ਕੇ ਕੌਲੇ ਕੱਢੇ ਹੋਏ ਸੀ ਇਕੱਲੇ, ਇਸ ਤਰ੍ਹਾਂ ਹੁੰਦਾ ਸੀ। ਤੇ ਇਹ ਬਾਬਾ ਜੀ ਨੇ ਸਕੂਲ ਸ਼ੁਰੂ ਕਰਿਆ ਸੀ। ਇਹ ਸਕੂਲ ਸ਼ੁਰੂ ਹੋਇਆ ਸੀ 98-99 ਦੇ ਵਿੱਚ। ਤੇ ਬਹੁਤ ਸਟੂਡੈਂਟ ਆਪਣੇ ਆਸੇ-ਪਾਸੇ ਏਰੀਏ ਦੇ ਸਾਰੇ ਸਟੂਡੈਂਟ ਇੱਥੇ ਹੀ ਪੜ੍ਹੇ ਨੇ ਜ਼ਿਆਦਾਤਰ। ਤੇ ਇਹ ਸਕੂਲ ਦੇ ਉੱਤੇ ਇੰਨੀ ਕੁ ਕਿਰਪਾ ਰਹੀ ਹੈ ਕਿ ਜੋ ਵੀ ਸਟੂਡੈਂਟ ਇੱਥੇ ਮਨ ਲਾ ਕੇ ਪੜ੍ਹਦਾ ਸੀ, ਕਦੇ ਫੇਲ ਨਹੀਂ ਸੀ ਹੋਇਆ। ਤੇ ਇਹ ਇੱਥੋਂ ਉੱਪਰ ਚੜ੍ਹ ਕੇ ਦਰਬਾਰ ਸਾਹਿਬ ਆ ਗਿਆ, ਉੱਪਰ ਮਹਾਰਾਜ ਦਾ ਪ੍ਰਕਾਸ਼ ਕਰਿਆ ਹੋਇਆ ਸੀ ਤੇ ਥੱਲੇ ਕਲਾਸਾਂ ਲੱਗਦੀਆਂ ਨੇ। ਤੇ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਸਕੂਲ ਜ਼ਿਆਦਾ ਚੱਲ ਪਿਆ ਸੀਗਾ, ਇੱਥੋਂ ਕਲਾਸਾਂ ਸ਼ਿਫਟ ਉੱਧਰ ਨਵੀਂ ਬਿਲਡਿੰਗ ਬਣਾਤੀ ਸੀ। ਹੁਣ ਆਪਾਂ ਚੱਲਦੇ ਹਾਂ ਨਵੀਂ ਬਿਲਡਿੰਗ ਵਾਲੀ ਸਾਈਡ। ਲਓ ਜੀ, ਇਹ ਆ ਗਈ ਨਵੀਂ ਬਿਲਡਿੰਗ ਸਕੂਲ ਦੀ, ਦਸਮੇਸ਼ ਪਬਲਿਕ ਸੀਨੀਅਰ ਸਕੈਂਡਰੀ ਸਕੂਲ, ਕਰਮਸਰ ਚਾਹੁੰਟਾ ਸਾਹਿਬ, ਦਿਆਲਗੜ੍ਹ। ਇਹ ਸਕੂਲ ਲਾਕਡਾਊਨ ਦੇ ਟਾਈਮ ਬੰਦ ਹੋ ਗਿਆ ਸੀਗਾ। ਤੇ ਇਹ ਸਕੂਲ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਖਾਸ ਇਹ ਸੀਗੀ ਕਿ ਇੱਥੇ ਕੋਈ ਨੰਗੇ ਸਿਰ ਪੜ੍ਹਨ ਨਹੀਂ ਸੀ ਆਉਂਦਾ। ਜ਼ਿਆਦਾਤਰ ਇੱਥੇ ਸਟੂਡੈਂਟ ਪੱਗ ਬੰਨ੍ਹ ਕੇ ਆਉਂਦੇ ਸੀਗੇ। ਤੇ ਸਟੂਡੈਂਟ ਦੀ ਫੋਟੋ, ਇਹ ਨਹੀਂ ਪਤਾ ਵੀ ਕਿਹੜੀ ਕਲਾਸ ਦੀ ਹੈਗੀ, ਐਵੇਂ ਨਹੀਂ ਮਿਲਦੀਆਂ ਸਰਦਾਰੀਆਂ ਦੇਖੋ। ਤੇ ਆਹ 10ਵੀਂ ਬੀ ਕਲਾਸ 2006 ਤੇ 7 ਦੀ। ਤੇ ਦੇਖ ਸਕਦੇ ਹੋ ਜੀ ਤੁਸੀਂ। ਤੇ ਇਹ ਆ ਗਿਆ ਜੀ ਸਕੂਲ। ਇੱਧਰ ਮਿਲਦੇ ਹਾਂ ਆਪਾਂ। ਇਹ ਮੈਨੂੰ ਲੱਗਦਾ ਰਿਜ਼ਲਟ ਬੋਰਡ ਬਣਾਇਆ ਹੋਇਆ ਹੈਗਾ ਸਕੂਲ ਦਾ। 2002 ਤੇ 3, ਕੁਲਦੀਪ ਸਿੰਘ ਵਿਦਿਆਰਥੀ ਦਾ ਨਾਮ, ਪਿਤਾ ਦਾ ਨਾਮ, ਪਿੰਡ ਤੋਗਾਵਾਲ, ਕੁੱਲ ਅੰਕ 650 ਦੇ ਵਿੱਚੋਂ 549 ਅੰਕ ਪ੍ਰਾਪਤ ਕੀਤੇ, 84%। ਇਹ 10ਵੀਂ ਕਲਾਸ ਦੇ ਵਿੱਚੋਂ ਨੇਗੇ। ਫਿਰ 2003 ਦਾ ਆ ਗਿਆ, 4, 5, 6, 7, ਇਹ ਸਾਰੇ 12 ਤੱਕ ਲਿਖਿਆ ਹੋਇਆ ਹੈਗਾ। ਇੱਧਰ ਪੰਜਾਬ ਦਾ ਨਕਸ਼ਾ ਬਣਾ ਕੇ ਸਾਰੇ ਜ਼ਿਲ੍ਹੇ ਲਿਖੇ ਹੋਏ ਨੇਗੇ। ਤੇ ਇਹ ਆ ਗਿਆ ਆਪਣਾ ਜ਼ਿਲ੍ਹਾ ਬਰਨਾਲਾ। ਇਹ ਸਕੂਲ ਤੁਹਾਨੂੰ ਮੈਂ ਦੱਸ ਦਿੰਦਾ, ਬਿਲਕੁਲ ਇੱਥੇ ਆ ਤਿੰਨ ਖੂੰਜੇ 'ਚ, ਸੰਗਰੂਰ, ਬਰਨਾਲਾ, ਮਾਨਸਾ ਦੀ ਬਿਲਕੁਲ ਹੱਦ ਦੇ ਉੱਤੇ ਬਣਿਆ ਹੋਇਆ ਹੈਗਾ। ਕਿਉਂਕਿ ਜਿਹੜੀ ਸਕੂਲ ਦੀ ਉਹ ਆਹ ਕੰਧ ਆ ਗਈ ਪਿਛਲੀ ਦੀ, ਇਹਦੇ ਨਾਲ ਇੱਕ ਖੂੰਜਾ ਪੈਂਦਾ ਗਾ। ਖੂੰਜਾ ਉਹ ਤਿੰਨ ਜ਼ਿਲ੍ਹਿਆਂ ਦੀ ਹੱਦ 'ਤੇ ਪੈਂਦਾ, ਮਤਲਬ ਉੱਥੇ ਹੀ ਸਾਡਾ ਖੇਤ ਆ। ਆਹ ਜਮਾਂ ਆਹ ਜਗ੍ਹਾ ਦੇ ਉੱਤੇ ਸਕੂਲ ਹੈਗਾ, KGA। ਆਹ ਆ ਗਿਆ ਪੂਰੇ ਇੰਡੀਆ ਦਾ ਨਕਸ਼ਾ। ਇਹ ਆ ਗਿਆ ਜੀ ਸਕੂਲ ਦਾ ਪਾਰਕ। ਕਿਸੇ ਟਾਈਮ ਇੱਥੇ ਬਹੁਤ ਰੌਣਕਾਂ ਹੁੰਦੀਆਂ ਸੀ, ਜਵਾਕ ਖੇਡਦੇ ਹੁੰਦੇ ਸੀਗੇ। ਤੇ ਹੁਣ ਇਹ ਸਕੂਲ ਬੰਦ ਹੋਣ ਕਾਰਨ ਪਾਰਕ ਵਾਹ ਕੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਦੇ ਲਈ ਸਬਜ਼ੀਆਂ ਵਗੈਰਾ ਲੱਗਦੀਆਂ ਨੇਗੀਆਂ। ਇੱਧਰ ਪਲੱਸ 2 ਦਾ ਰਿਜ਼ਲਟ ਆ ਗਿਆ, ਇਹ 2011 ਤੋਂ 2017 ਤੱਕ ਦਾ। Music room. ਮਤਲਬ ਹਰੇਕ ਕਲਾਸ ਦੇ ਮੂਹਰੇ ਕੁਛ ਨਾ ਕੁਛ ਆਪਣੇ ਲਈ ਜਿੱਥੋਂ ਸਿੱਖਣ ਨੂੰ ਮਿਲੇ, ਉਹ ਚੀਜ਼ਾਂ ਲਾਈਆਂ ਹੋਈਆਂ ਸੀ ਇਸ ਸਕੂਲ ਦੇ ਵਿੱਚ, ਜਿਵੇਂ ਮਹੱਤਵਪੂਰਨ ਖੋਜਾਂ ਅਤੇ ਵਿਗਿਆਨੀਆਂ ਦੇ ਨਾਮ, ਭਾਫ ਦਾ ਇੰਜਨ ਕਿਹਨੇ ਬਣਾਇਆ ਸੀ, ਜੇਮਜ਼ ਵੱਟ ਨੇ, ਸਾਰੇ ਇਸ ਤਰ੍ਹਾਂ ਲਿਖੇ ਹੋਏ ਨੇਗੇ।
ਤੇ ਕਿਤੇ ਨਾ ਕਿਤੇ ਇਹ ਸਕੂਲ ਗੁਰਬਾਣੀ ਨਾਲ ਵੀ ਬਹੁਤ ਜੁੜਿਆ ਹੋਇਆ ਸੀ, ਕਿਉਂਕਿ ਇਹ ਸਕੂਲ ਸੰਤ ਬਾਬਾ ਕਰਮ ਸਿੰਘ ਜੀ ਨੇ ਸਟਾਰਟ ਕਰਿਆ ਸੀਗਾ। ਤੇ ਇਸ ਤਰ੍ਹਾਂ ਗੁਰਬਾਣੀ ਵੀ ਲਿਖੀ ਹੋਈ ਸੀ ਤੇ ਇਹ ਸਕੂਲ ਦੇ ਵਿੱਚ ਗੁਰਬਾਣੀ ਸਿਖਾਈ ਵੀ ਜਾਂਦੀ ਸੀ, ਪੜ੍ਹਾਈ ਵੀ ਜਾਂਦੀ ਸੀ। ਤੇ ਹੁਣ ਚੱਲਦੇ ਆਪਾਂ ਸਕੂਲ ਦੇ ਉੱਪਰ ਸੀਨੀਅਰ ਕਲਾਸਾਂ ਕੋਲੇ। ਇਹ ਆ ਗਿਆ ਵਿਊ ਸਕੂਲ ਦੇ ਪਾਰਕ ਦਾ ਸਾਰਾ। ਇਹ ਸਕੂਲ ਜੀ ਜਦੋਂ ਸ਼ੁਰੂ ਹੋਇਆ ਸੀ ਇਹ 98-99 ਦੇ ਵਿੱਚ, ਉਦੋਂ ਇੰਨਾ ਇੱਥੇ ਬੱਸਾਂ ਵਗੈਰਾ ਦਾ ਪ੍ਰਬੰਧ ਨਹੀਂ ਸੀ ਹੁੰਦਾ। ਤੇ ਆਪਣੇ ਮੇਰੇ ਤਾਇਆ ਜੀ ਇਹ ਸਕੂਲ ਦੇ ਵਿੱਚ ਟੀਚਰ ਰਹੇ ਨੇ ਤੇ ਉਹਨਾਂ ਨੇ ਆਪਾਂ ਨੂੰ ਦੱਸਦੇ ਹੁੰਦੇ ਨੇ ਉਹ ਜਦੋਂ ਗੱਲਾਂ, ਕਹਿੰਦੇ ਅਸੀਂ ਫੀਟਰ ਰੇਹੜੇ ਦੇ ਉੱਤੇ ਸਟੂਡੈਂਟਾਂ ਨੂੰ ਲੈ ਕੇ ਆਉਂਦੇ ਹੁੰਦੇ ਸੀ। ਤੇ ਉਹ ਜਦੋਂ ਸਕੂਲ ਦੇ ਵਿੱਚੋਂ ਆਉਂਦੇ ਜਾਂ ਜਾਂਦੇ, ਮਤਲਬ ਛੁੱਟੀ ਟਾਈਮ ਜਾਂ ਸਵੇਰੇ ਆਉਣ ਟਾਈਮ, ਸਟੂਡੈਂਟਾਂ ਨੂੰ ਨਾਲੇ ਤਾਂ ਵਾਹਿਗੁਰੂ ਸਿਮਰਨ ਦਾ ਜਾਪ ਕਰਾਉਂਦੇ ਤੇ ਨਾਲੇ ਗੱਲਾਂ ਵਗੈਰਾ ਦੱਸਦੇ, ਮਤਲਬ ਜੋ ਵੀ ਉਹਨਾਂ ਲਈ ਚੰਗੀਆਂ ਨੇ ਜਾਂ ਮਾੜੀਆਂ। ਤੇ ਉਹ ਜਦੋਂ ਉਸ ਤੋਂ ਬਾਅਦ ਸਕੂਲ ਬੰਦ ਹੋ ਗਿਆ ਹੁਣ, ਤੇ ਉਹਨਾਂ ਦਾ ਕਈ ਵਾਰੀ ਮਨ ਭਰਿਆ ਹੁੰਦਾ ਸਕੂਲ ਦੀਆਂ ਗੱਲਾਂ ਯਾਦ ਕਰਕੇ, ਕਿਉਂਕਿ ਬਲਵਿੰਦਰ ਸਿੰਘ ਜੀ ਨੇ ਜਿਹੜੇ ਆਪਣੇ ਸਿੰਦਰ ਮਾਸਟਰ ਵੀ ਗਏ ਨੇ ਉਹਨਾਂ ਨੂੰ ਆਪਣਾ, ਉਹ ਆਪਣੇ ਤਾਇਆ ਜੀ ਨੇ, ਉਹਨਾਂ ਦਾ ਇਹ ਸਕੂਲ ਨਾਲ ਬਹੁਤ ਉਹ ਰਿਹਾ, ਕਿਉਂਕਿ ਜਦੋਂ ਸਕੂਲ ਸ਼ੁਰੂ ਹੋਇਆ ਸੀ ਉਦੋਂ ਤੋਂ ਇੱਥੇ ਹੀ ਰਹੇ ਨੇਗੇ। ਤੇ ਮੈਂ ਪੜ੍ਹਿਆ ਹਰਜੀਤ ਮਾਸਟਰ ਜੀ ਤੋਂ ਤੇ ਉਹਨਾਂ ਦਾ ਹੀ ਬਹੁਤ ਯੋਗਦਾਨ ਰਿਹਾ ਇੱਥੇ ਸਕੂਲ ਦੇ ਵਿੱਚ। ਤੇ ਜੀ ਹੁਣ ਕਿਤੇ ਨਾ ਕਿਤੇ ਇਹ ਮਤਲਬ ਸਲਾਹਾਂ ਚੱਲ ਰਹੀਆਂ ਨੇ ਵੀ ਇਹ ਸਕੂਲ ਦੁਬਾਰਾ ਚਾਲੂ ਕੀਤਾ ਜਾਵੇ। ਤੇ ਆਪਾਂ ਬਾਬਾ ਜੀ ਨਾਲ ਹੁਣ ਇੱਥੋਂ ਵੀਡੀਓ ਬਣਾਉਣ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਰਹੇ ਸੀ ਇਸ ਸਕੂਲ ਬਾਰੇ, ਤੇ ਬਾਬਾ ਜੀ ਨੇ ਕਿਹਾ ਵੀ ਕਹਿੰਦੇ ਸ਼ਾਇਦ ਮੇਬੀ ਜਿਹੜਾ ਅਗਲਾ ਸੈਸ਼ਨ ਹੋਊਗਾ ਉਹਦੇ ਵਿੱਚ ਇਹ ਸਕੂਲ ਦੁਬਾਰਾ ਸਟਾਰਟ ਹੋਊਗਾ। ਇਹ ਸਕੂਲ ਸੀ ਜਿਹੜਾ, ਇਹ ਇੱਕ ਤਾਂ ਮੰਨ ਕੇ ਆਪਾਂ ਕਹਿ ਨਹੀਂ ਦਿੰਦੇ ਵੀ ਜਗ੍ਹਾ ਬਹੁਤ ਵਧੀਆ ਤੇ ਬਣਿਆ ਹੋਇਆ। ਇਹ ਉਸ ਤਰ੍ਹਾਂ ਮੈਂ ਜੀ ਜਿਵੇਂ ਕਈ ਸਟੂਡੈਂਟ ਬਾਈਕ ਵਗੈਰਾ ਤੇ ਆਉਂਦੇ ਨੇ, ਜਿਵੇਂ ਸ਼ਹਿਰ ਦੇ ਵਿੱਚ ਤਾਂ ਗੇੜੀਆਂ ਦੇਣ ਲੱਗ ਜਾਂਦੇ ਨੇ, ਇੱਥੇ ਨਾ ਕੋਈ ਇਸ ਤਰ੍ਹਾਂ ਦਾ ਮਾਹੌਲ ਆ। ਖੇਤਾਂ ਦੇ ਵਿੱਚ ਇਕੱਲਾ ਸਕੂਲ ਆ। ਸਵੇਰੇ ਪਹਿਲਾਂ ਗੁਰਦੁਆਰਾ ਮੱਥਾ ਟੇਕਦੇ ਨੇ, ਗੁਰਦੁਆਰਾ ਸਾਹਿਬ, ਤੇ ਉਸ ਤੋਂ ਬਾਅਦ ਸਕੂਲ 'ਚ ਪੜ੍ਹਨ ਆਉਂਦੇ ਨੇ।
ਤੇ ਕੋਈ ਨੇੜੇ ਤੇੜੇ ਸ਼ਹਿਰ ਨਹੀਂ ਹੈਗਾ, ਪਿੰਡਾਂ ਦੇ ਵਿੱਚੋਂ ਸਿੱਧਾ ਆਉਂਦੇ ਨੇ ਜਵਾਕ ਇੱਥੇ। ਤੇ ਇਹ ਸਾਈਡ ਤਾਂ ਆ ਗਿਆ ਪਿੰਡ ਖੀਵਾ ਦਿਆਲੂਵਾਲ, ਇੱਧਰ ਆ ਗਿਆ ਰਾਜੀਆ, ਇੱਧਰ ਦਿਆਲਗੜ੍ਹ ਤੇ ਇੱਧਰ ਆ ਗਿਆ ਛੋਟਾ ਖੀਵਾ। ਇਹ ਚਾਰ ਪਿੰਡਾਂ ਦੇ ਜ਼ਿਆਦਾਤਰ ਜਵਾਕ ਇੱਥੇ ਪੜ੍ਹੇ ਨੇਗੇ। ਤੇ ਉਸ ਤੋਂ ਬਾਅਦ ਤਾਂ ਇਹਦਾ ਦੂਰੋਂ ਦੂਰੋਂ ਵੀ ਆਉਂਦੇ ਰਹੇ ਨੇ, ਬਟ ਇਹ ਚਾਰ ਪਿੰਡਾਂ ਦੇ ਜ਼ਿਆਦਾਤਰ ਮੋਸਟਲੀ ਜਵਾਕ ਇੱਥੇ ਪੜ੍ਹੇ ਨੇ ਜੀ ਸਾਰੇ। ਤੇ ਉਸ ਤੋਂ ਬਾਅਦ 2015-16 ਦੇ ਵਿੱਚ ਮੇਬੀ ਉਹ ਇੱਕ ਨਵਾਂ ਆਫਿਸ ਬਣਿਆ ਸੀ ਉੱਧਰ। ਆਪਾਂ ਚੱਲਦੇ ਹਾਂ ਉੱਧਰਲੀ ਸਾਈਡ ਹੁਣ। ਇਹ ਆਫਿਸ ਜੀ 2015-16 ਦੇ ਵਿੱਚ ਬਣਿਆ ਸੀ, ਬਟ ਮੈਨੂੰ ਅਪਰੋਕਸੀਮੇਟਲੀ ਟਾਈਮ ਨਹੀਂ ਯਾਦ ਕਦੋਂ ਬਣਿਆ ਸੀ, ਮਤਲਬ 14, 15, 16 ਦੇ ਵਿੱਚ ਵਿੱਚ ਜੇ ਬਣਿਆ ਸੀ ਇਹ। ਤੇ ਇਹ ਆ ਗਿਆ ਸੀ ਪ੍ਰਿੰਸੀਪਲ ਸਾਹਿਬ ਦਾ ਆਫਿਸ। ਤੇ ਇੱਕ ਦੋ ਕਲਾਸਾਂ ਇੱਥੇ ਬਹਿੰਦੀਆਂ ਵੀ ਹੁੰਦੀਆਂ ਸੀ, ਬਟ ਮੇਰੇ ਯਾਦ ਨਹੀਂ ਵੀ ਕਿਹੜੀਆਂ ਸੀ, ਕਿਉਂਕਿ ਉਦੋਂ ਮੈਂ ਇਸ ਸਕੂਲ ਚੋਂ ਹਟ ਚੁੱਕਿਆ ਸੀਗਾ। ਤੇ ਉੱਧਰ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ, ਉੱਥੋਂ ਅੰਦਰ ਹੁੰਦੇ ਨੇ। ਤੇ ਇਹ ਸੀਗਾ ਜੀ ਚਾਹੁੰਟਾ ਸਾਹਿਬ ਸਕੂਲ, ਤੇ ਇਹ ਸੀ ਮੇਰਾ ਪਹਿਲਾ ਸਕੂਲ। ਤੇ ਇੱਥੇ ਮੈਂ ਪਹਿਲੀਆਂ ਤਿੰਨ ਕਲਾਸਾਂ ਪੜ੍ਹਿਆ ਤੇ ਇਸ ਤੋਂ ਬਾਅਦ ਮੈਂ ਲੱਗ ਗਿਆ ਸੀ ਪੰਧੇਰੀ ਅਕੈਡਮੀ ਦੇ ਵਿੱਚ, ਸੰਤ ਬਾਬਾ ਬਹਾਦਰ ਸਿੰਘ ਜੀ ਦੀ ਅਕੈਡਮੀ 'ਚ। ਤੇ ਇਹ ਸਕੂਲ ਨਾਲ ਮੇਰੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ ਜੀ। ਓਕੇ ਜੀ, ਮਿਲਦੇ ਹਾਂ ਜੀ ਹੁਣ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।